ਪੰਜਾਬ ਦੇ ਪੰਜ ਮੰਤਰੀਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ, ਪਰ ਇਹ ਨੋਟਿਸ ਹੈ ਕਿਸ ਚੀਜ਼ ਵਾਸਤੇ? ਦਰਅਸਲ ਹਾਲ ਹੀ ਦੇ ਵਿੱਚ ਇੱਕ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ। ਇਹ ਵੱਡਾ ਫੇਰਬਦਲ ਪੰਜਾਬ ਦੇ ਕੈਬਨਿਟ ਦੇ ਵਿੱਚ ਹੋਇਆ, ਵਜ਼ਾਰਤ ਵਿੱਚ ਹੋਇਆ ਔਰ ਇਸ ਫੇਰਬਦਲ ਤੋਂ ਬਾਅਦ ਚਾਰ ਸਾਬਕਾ ਮੰਤਰੀ ਬਣ ਚੁੱਕੇ ਨੇ। ਚਾਰ ਮੰਤਰੀ ਸਾਬਕਾ ਮੰਤਰੀ ਬਣ ਚੁੱਕੇ ਨੇ ਔਰ ਉਹਨਾਂ ਦੇ ਵਿੱਚ ਮੰਤਰੀ ਅਨਮੋਲ ਗਗਨ ਮਾਨ, ਮੰਤਰੀ ਬਲਕਾਰ ਸਿੰਘ, ਚੇਤਨ ਸਿੰਘ ਜੌੜਾ ਮਾਜਰਾ ਔਰ ਮੰਤਰੀ ਬ੍ਰਹਮ ਸ਼ੰਕਰ ਜੰਪਾ, ਇਹ ਚਾਰ ਮੰਤਰੀ ਹੁਣ ਸਾਬਕਾ ਮੰਤਰੀ ਬਣ ਚੁੱਕੇ ਨੇ। ਮੰਤਰੀ ਪਦ ਤੋਂ ਉਹਨਾਂ ਨੂੰ ਹਟਾ ਦਿੱਤਾ ਗਿਆ, ਮੰਤਰੀ ਅਹੁਦਾ ਜਿਹੜਾ ਉਹਨਾਂ ਦੇ ਕੋਲੋਂ ਲੈ ਲਿਆ ਗਿਆ ਔਰ ਇਹਨਾਂ ਦੀ ਥਾਂ ਦੇ ਉੱਤੇ ਪੰਜ ਨਵੇਂ ਕੈਬਨਿਟ ਮੰਤਰੀ ਜਿਹੜੇ ਨੇ ਉਹ ਸਥਾਪਿਤ ਕੀਤੇ ਗਏ ਨੇ। ਉਹਨਾਂ ਨੂੰ ਹੁਣ ਮੰਤਰੀ ਆਵਾਸ ਵੀ ਦਿੱਤਾ ਜਾਵੇਗਾ। ਹੁਣ ਉਹੀ ਮੰਤਰੀ ਆਵਾਸ ਜਿਹੜਾ ਖਾਲੀ ਕਰਨ ਦਾ ਨੋਟਿਸ ਇਸ ਵਾਸਤੇ ਸਾਬਕਾ ਮੰਤਰੀਆਂ ਨੂੰ ਜਾਰੀ ਕਰ ਦਿੱਤਾ ਗਿਆ। ਲੰਘੇ ਦਿਨੀ ਜਦੋਂ ਇਹ ਫੇਰਬਦਲ ਹੋਇਆ ਤੇ ਵੱਡੀ ਚਰਚਾ ਚੱਲੀ ਸੀ ਕਿ ਆਖਰ ਕੀ ਕਾਰਨ ਨੇ, ਕਿਹੜੇ ਕਾਰਨਾਂ ਵਾਸਤੇ ਇਹ ਵੱਡਾ ਫੈਸਲਾ ਲੈ ਲਿਆ ਗਿਆ, ਕਿ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਇਹਨਾਂ ਨੇ ਕੀ ਕੀਤਾ ਜਾਂ ਫਿਰ ਇਹਨਾਂ ਦੇ ਵੱਲੋਂ ਕੁਝ ਹੋ ਗਿਆ। ਬਹੁਤ ਕੁਝ ਚੱਲਦਾ ਪਿਆ ਸੀ, ਪਰ ਇਸ ਦੇ ਬਾਵਜੂਦ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਵਿਰੋਧੀ ਅਜੇ ਤੱਕ ਇਹ ਦਾਅਵਾ ਕਰ ਰਹੇ ਆ, ਇਹ ਇਲਜ਼ਾਮ ਲਾ ਰਹੇ ਆ ਕਿ ਇਹ ਜਿਹੜਾ ਫੇਰਬਦਲ ਹੋਇਆ ਇਹ ਸੀਐਮ ਭਗਵੰਤ ਮਾਨ ਦੀ ਮਨਜ਼ੂਰੀ ਦੇ ਮੁਤਾਬਕ ਨਹੀਂ ਹੋਇਆ, ਸਗੋਂ ਇਹ ਦਿੱਲੀ ਦੀ ਨਵੀਂ ਮੁੱਖ ਮੰਤਰੀ ਆਤਿਸ਼ੀ ਦੇ ਆਉਣ ਤੋਂ ਬਾਅਦ ਇੱਕ ਵੱਡਾ ਫੇਰਬਦਲ ਹੋ ਗਿਆ। ਹਰ ਇੱਕ ਮਾਮਲੇ ਨੂੰ ਲੈ ਕੇ ਵਿਵਾਦ ਬਣਦਾ ਜਾ ਰਿਹਾ ਔਰ ਖਾਸ ਕਰਕੇ ਇਸ ਵਜ਼ਾਰਤ ਦੇ ਵਿੱਚ ਹੋਈ ਤਬਦੀਲੀ ਤੋਂ ਬਾਅਦ ਵੱਖਰੇ ਪੱਧਰ ਦੇ ਉੱਤੇ ਵਿਵਾਦ ਖੜ ਗਿਆ। ਖੈਰ, ਨਵੇਂ ਪੰਜ ਮੰਤਰੀ ਆਏ ਨੇ, ਉਹਨਾਂ ਦੇ ਆਵਾਸ ਵਾਸਤੇ ਸਾਬਕਾ ਮੰਤਰੀਆਂ ਨੂੰ ਆਪਣਾ ਮੰਤਰੀ ਆਵਾਸ ਖਾਲੀ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ। ਇਹਨਾਂ ਸਾਬਕਾ ਮੰਤਰੀਆਂ ਦੇ ਵਿੱਚ ਜਿਹਨਾਂ ਦੀ ਗਿਣਤੀ ਚਾਰ ਸੀ, ਇਹਨਾਂ ਦੇ ਵਿੱਚ ਇੱਕ ਨਾਮ ਹੋਰ ਹੈ, ਪਰ ਉਹ ਤਾਂ ਕਰਕੇ ਉਸ ਮੰਤਰੀ ਦਾ ਨਾਮ ਸਾਹਮਣੇ ਆਇਆ ਕਿਉਂਕਿ ਉਹ ਐਮਪੀ ਬਣ ਚੁੱਕੇ ਨੇ। ਮੁਰਾਦ ਹੈਗੀ ਹੈ ਗੁਰਮੀਤ ਸਿੰਘ ਮੀਤ ਹੇਅਰ ਤੋਂ, ਕਿਉਂਕਿ ਉਹ ਐਮਪੀ ਬਣ ਚੁੱਕੇ ਨੇ, ਇਸ ਵਾਸਤੇ ਉਹਨਾਂ ਦਾ ਵੀ ਜਿਹੜਾ ਮੰਤਰੀ ਪਦ ਹੈ ਉਹ ਹਟ ਜਾਂਦਾ ਹੈ, ਜ਼ਾਹਿਰ ਜੀ ਗੱਲ ਹੈ। ਔਰ ਉਹਨਾਂ ਦੀ ਥਾਂ ਦੇ ਉੱਤੇ ਹੁਣ, ਉਹਨਾਂ ਦੇ ਆਵਾਸ ਦੀ ਥਾਂ ਦੇ ਉੱਤੇ ਹੁਣ ਉਹ ਥਾਂ ਕਿਸੇ ਹੋਰ ਨਵੇਂ ਮੰਤਰੀ ਨੂੰ ਦੇ ਦਿੱਤੀ ਜਾਵੇਗੀ। ਨਵੇਂ ਮੰਤਰੀ ਵੀ ਲਗਾ ਦਿੱਤੇ ਗਏ, ਤਰਨਪ੍ਰੀਤ ਸਿੰਘ, ਬਰਿੰਦਰ ਗੋਇਲ, ਹਰਦੀਪ ਮੁੰਡੀਆਂ ਔਰ ਡਾਕਟਰ ਰਵਜੋਤ ਸਿੰਘ, ਇਹਨਾਂ ਨੂੰ ਮੰਤਰੀ ਪਦ ਸੌਂਪਿਆ ਗਿਆ। ਔਰ ਇਹਨਾਂ ਦੇ ਨਾਲ ਨਾਲ ਹੀ ਜਲੰਧਰ ਤੋਂ ਜ਼ਿਮਨੀ ਚੋਣਾਂ ਦੇ ਵਿਜੇਤਾ ਮਹਿੰਦਰ ਭਗਤ, ਉਹਨਾਂ ਨੂੰ ਵੀ ਮੰਤਰੀ ਅਹੁਦਾ ਦੇ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਉਹਨਾਂ ਦੇ ਆਵਾਸ ਵਾਸਤੇ ਵੱਡਾ ਫੈਸਲਾ ਲਿਆ ਗਿਆ ਔਰ ਜਿੰਨੇ ਸਾਬਕਾ ਮੰਤਰੀ ਸੀ ਉਹਨਾਂ ਦੇ ਆਵਾਸ ਜਿਹੜੇ ਨੇ ਉਹ ਖਾਲੀ ਕਰਨ ਦਾ ਨੋਟਿਸ ਦੇ ਦਿੱਤਾ ਗਿਆ। ਦਰਅਸਲ ਕਾਨੂੰਨ ਦੇ ਮੁਤਾਬਕ ਮਹਿਜ਼ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਪ੍ਰਕਿਰਿਆ ਅਮਲ ਦੇ ਵਿੱਚ ਲਿਆਉਣੀ ਹੁੰਦੀ ਹੈ ਔਰ ਇਸੇ ਵਾਸਤੇ ਉਹਨਾਂ ਨੂੰ ਇਹ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਣੇ ਘਰ ਖਾਲੀ ਕਰਨ ਦੇ ਹੁਕਮ ਜਿਹੜੇ ਨੇ ਹੋ ਗਏ ਹੈ ਔਰ ਜਿਹੜੇ ਸਾਬਕਾ ਮੰਤਰੀ ਸੀ ਹੁਣ ਉਹਨਾਂ ਨੂੰ ਆਪਣਾ ਉਹ ਆਵਾਸ, ਮੰਤਰੀ ਆਵਾਸ ਜਿਹੜਾ ਉਹ ਛੱਡਣਾ ਪਵੇਗਾ ਔਰ ਉਹਨਾਂ ਦੀ ਥਾਂ ਦੇ ਉੱਤੇ ਹੁਣ ਇਹ ਆਵਾਸ ਜਿਹੜੇ ਤਿਆਰ ਕੀਤੇ ਜਾਣਗੇ ਨਵੇਂ ਮੰਤਰੀਆਂ ਵਾਸਤੇ, ਜਿਹੜੇ ਨਵੇਂ ਪੰਜ ਮੰਤਰੀ ਨੇ ਉਹਨਾਂ ਵਾਸਤੇ ਇਹ ਆਵਾਸ ਹੁਣ ਤਿਆਰ ਹੋਣਗੇ। ਖੈਰ, ਇਸ ਤੋਂ ਬਾਅਦ ਪੰਜਾਬ ਦੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਦਾ ਫੇਰ ਬਦਲ ਹੁੰਦਾ ਹੈ, ਹੁੰਦਾ ਨਹੀਂ ਹੁੰਦਾ ਜਾਂ ਕੀ ਹਾਲਾਤ ਬਣਦੇ ਨੇ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।